Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 100 ਸਾਖੀ ਦੇ ਵਿੱਚ ਧੰਨ ਸ਼੍ਰੀ guru gobind singh ji ਮਹਾਰਾਜ ਦੀ ਇੱਕ ਬਹੁਤ ਸੁੰਦਰ ਕਥਾ ਆਉਂਦੀ ਹੈ, ਜਿਹਦੇ ਵਿੱਚ ਗੁਰੂ ਮਹਾਰਾਜ ਜੀ ਇਹ ਜੂਨਾਂ ਬਾਰੇ ਦੱਸਦੇ ਆ। ਇੱਕ ਮਰਦ ਹੁੰਦੇ ਹਨ, ਇੱਕ ਔਰਤਾਂ ਦੀ ਜਾਤ ਹੁੰਦੀ ਹੈ ਔਰ ਇੱਕ ਹਿਜੜੇ ਹੁੰਦੇ ਹਨ, ਜਿਨ੍ਹਾਂ ਨੂੰ ਆਪਾਂ ਖੁਸਰੇ ਵੀ ਕਹਿ ਦਿੰਦੇ ਹਾਂ। ਇਹਨਾਂ ਨੂੰ ਜੂਨ ਕਿਉਂ ਮਿਲਦੀ ਹੈ? ਸੰਗਤਾਂ ਦੇ ਮਨ ਵਿੱਚ ਸਵਾਲ ਸੀ। ਉਹਨਾਂ ਨੇ ਮਹਾਰਾਜ ਨੂੰ ਪੁੱਛਿਆ ਸੀ ਅਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੁੰਦਰ ਬਚਨ ਉਹਨਾਂ ਨੂੰ ਕਹੇ ਸੀ। ਆਓ ਕਥਾ ਸਰਵਣ ਕਰਦੇ ਹਾਂ। ਕਥਾ ਸਰਵਣ ਕਰਨ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ, ਜੇਕਰ ਆਪ ਜੀ ਨਵੇਂ ਹੋ, ਸਾਡੇ ਚੈਨਲ ਨਾਲ ਨਹੀਂ ਜੁੜੇ, ਕਿਰਪਾ ਕਰਕੇ ਸਾਡੇ ਚੈਨਲ ਨਾਲ ਜੁੜੇ ਰਹਿਣ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਜੀ। ਆਓ ਸਾਖੀ ਨੂੰ ਅੱਗੇ ਤੋਰਦੇ ਹਾਂ ਜੀ। ਸੱਚੇ ਪਾਤਸ਼ਾਹ ਮਹਾਰਾਜ ਕਲਗੀਧਰ ਪਾਤਸ਼ਾਹ ਜੀ, ਉਹਨਾਂ ਨੇ ਇੱਕ ਦਿਨ ਦੀਵਾਨ ਲਾਇਆ ਹੋਇਆ ਸੀ। ਬਹੁਤ ਸੰਗਤਾਂ ਦਰਸ਼ਨ ਕਰਨ ਆਈਆਂ। ਉਹਨਾਂ ਵਿੱਚ ਦੋ ਸਿੱਖਣੀਆਂ ਆਈਆਂ ਸਨ। ਉਹਨਾਂ ਨੇ ਗੁਰੂ ਮਹਾਰਾਜ ਜੀ ਨੂੰ ਰੁਪਏ ਭੇਟਾ ਕਰਨੇ ਕੀਤੇ। ਹੁਣ ਧੰਨ ਸ਼੍ਰੀ guru gobind singh ji ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਗੁਰਮੁਖ ਪਿਆਰਿਓ, ਸਾਡੇ ਬਚਨ ਸਦਾ ਯਾਦ ਰੱਖਣਾ, ਕਦੀ ਵੀ ਇਹਨਾਂ ਨੂੰ ਵਿਸਾਰਨਾ ਨਹੀਂ। ਹੁਣ ਗੁਰੂ ਮਹਾਰਾਜ ਜੀ ਨੇ ਆਖਿਆ, ਆ ਜੋ ਤੁਹਾਡੇ ਆਸੇ-ਪਾਸੇ ਜੂਨਾਂ ਨੇ, ਇਹ ਜੂਨਾਂ ਐਵੇਂ ਨਹੀਂ ਬਣੀਆਂ, ਇਹਨਾਂ ਦਾ ਕੋਈ ਕਾਰਨ ਹੁੰਦਾ ਹੈ। ਇਹ ਜੋ ਪੰਛੀ ਹਨ, ਕਬੂਤਰ ਨੇ, ਸੱਪ ਨੇ, ਕਿੰਨੇ ਜੀਵ ਜੰਤੂ ਨੇ ਆਸੇ-ਪਾਸੇ ਆਪ ਜੀ ਵੇਖਦੇ ਹੋ। ਇਹ ਜੋ ਗੇੜ ਹੈ, ਇਹ ਜੋ ਚੱਕਰ ਹੈ, ਐਵੇਂ ਨਹੀਂ ਮਿਲਿਆ, ਐਵੇਂ ਨਹੀਂ ਬਣਿਆ, ਇਸ ਦਾ ਕੋਈ ਕਾਰਨ ਹੁੰਦਾ ਹੈ। ਇੱਕ ਸਿੱਖ ਨੇ ਪੁੱਛਿਆ, ਮਹਾਰਾਜ ਸੱਚੇ ਪਾਤਸ਼ਾਹ, ਇਹ ਜਿਹੜੇ ਖੁਸਰੇ ਹੁੰਦੇ ਨੇ, ਇਹਨਾਂ ਦੀ ਵੀ ਕੋਈ ਜੂਨ ਹੁੰਦੀ ਹੈ? ਹੁਣ ਮਹਾਰਾਜ ਜੀ ਸਾਨੂੰ ਦੱਸਣਾ ਕਰੋ। ਗੁਰੂ ਮਹਾਰਾਜ ਜੀ ਕਹਿਣ ਲੱਗੇ, ਜਿੰਨੇ ਵੀ ਆਸੇ-ਪਾਸੇ ਦੇਖ ਰਹੇ ਹੋ, ਸਾਰੇ ਲੋਕ ਜੋ ਵੀ ਆਸੇ-ਪਾਸੇ ਦਿਖ ਰਹੇ ਸੰਸਾਰ, ਸਭ ਨੂੰ ਆਪੋ ਆਪਣੇ ਕਰਮਾਂ ਕਰਕੇ ਸਰੀਰਕ ਰੂਪੀ ਚੋਲਾ ਮਿਲਿਆ ਹੋਇਆ ਹੈ। ਇਹ ਬਾਬਾ ਨਾਨਕ ਜੀ ਦੇ ਬਚਨ, ਕਰਮੀ ਆਵੈ ਕੱਪੜਾ, ਐਵੇਂ ਥੋੜ੍ਹੀ ਜੂਨਾਂ ਬਣਦੀਆਂ ਨੇ, ਕੋਈ ਨਾ ਕੋਈ ਕਾਰਨ ਹੁੰਦਾ ਹੈ। ਦੁਨੀਆ ਦੇ ਵਿੱਚ ਲੋਕ ਜਿਹੜੇ ਆ ਬਹੁਤ ਤਰੀਕਿਆਂ ਨਾਲ ਮੁਕਤੀ ਪਾਉਣਾ ਚਾਹੁੰਦੇ ਹਨ, ਪਰ ਇੱਦਾਂ ਮਹਾਰਾਜ ਕਹਿੰਦੇ ਹਨ ਮੁਕਤੀ ਥੋੜ੍ਹੀ ਮਿਲਦੀ ਹੈ, ਇਹ ਤਾਂ ਗੁਰੂ ਦੀ ਸ਼ਰਨ ਪਏ ਮੁਕਤੀ ਮਿਲਦੀ ਹੈ। ਹੁਣ ਜੇ ਕੋਈ ਬਹੁਤ ਜ਼ਿਆਦਾ ਇਸ ਤਰ੍ਹਾਂ ਵਿਪਰਨ ਵਿਪਰਨ ਕੀ ਰੀਤ ਕਰੇ ਤਾਂ ਆ ਕੇ ਸਾਨੂੰ 100 ਰੁਪਏ ਮੱਥਾ ਟੇਕ ਦੇਵੇ ਅਤੇ ਆਖੇ ਸਾਨੂੰ ਬਖਸ਼ ਦੇਵੇਗਾ। ਪਰ ਕਿਵੇਂ ਵਿਪਰਨ ਕੀ ਰੀਤ ਮਹਾਰਾਜ ਕਹਿੰਦੇ, ਇਹਦੇ ਨਾਲ ਗਤੀ ਥੋੜ੍ਹੀ ਹੋ ਜਾਏਗੀ। ਇਹ ਜਿਹੜੀਆਂ ਬੀਬੀਆਂ ਆਈਆਂ ਸੀ ਉਹਨਾਂ ਨੇ 100 ਰੁਪਏ ਮਹਾਰਾਜ ਨੂੰ ਉਹਨਾਂ ਜ਼ਮਾਨਿਆਂ 'ਚ ਭੇਟ ਕੀਤਾ, ਪਰ ਆਈਆਂ ਸੀਗੀਆਂ ਕਿਸੇ ਤਰਕਾਣੀ ਦੇ ਪਾਸ ਜਾ ਕੇ, ਸਿੱਖ ਰਹਿਤ ਮਰਿਆਦਾ ਤੋਂ ਉਲਟ ਚੱਲ ਕੇ। ਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਰਹਿਣੀ ਹੀ ਰਹੇ ਸੋਈ ਸਿੱਖ ਮੇਰਾ। ਮਹਾਰਾਜ ਜੀ ਰਹਿਣੀ ਨੂੰ ਪ੍ਰਧਾਨ ਮੰਨਦੇ ਆ। ਰਹਿਤ ਨੂੰ ਜਿਹੜੇ ਰਹਿਤ ਨਹੀਂ ਰੱਖਦੇ, ਚਾਹੇ ਉਹ ਬੀਬੀ ਹੋਵੇ, ਚਾਹੇ ਉਹ ਸਿੱਖ ਹੋਵੇ, ਸਿੱਖਣੀ ਹੋਵੇ, ਉਹ ਕਦੇ ਗੁਰੂ ਦੇ ਪਿਆਰੇ ਨਹੀਂ ਬਣ ਸਕਦੇ। ਮਹਾਰਾਜ ਕਹਿੰਦੇ ਹਨ, ਇੱਦਾਂ ਤਾਂ ਨੰਗੇ ਫਿਰਦੇ ਆ ਲੋਕ ਵੀ ਨਗਨ ਰਹਿੰਦੇ ਹਨ, ਕੱਪੜੇ ਨਹੀਂ ਪਾਉਂਦੇ, ਨਿਰਵਸਤਰ ਹੋ ਕੇ ਰਹਿੰਦੇ ਆ। ਨਗਨ ਫਿਰਨ ਜੋ ਪਾਈਐ ਜੋ ਕਹਿੰਦੇ ਸਾਨੂੰ ਰੱਬ ਮਿਲ ਜਾਏਗਾ, ਇੱਦਾਂ ਨਹੀਂ ਮਿਲਦਾ। ਜੇ ਇੱਦਾਂ ਰੱਬ ਮਿਲਦਾ ਹੋਵੇ ਤਾਂ ਬਨ ਕਾ ਮਿਰਗ ਮੁਕਤ ਸਭ ਹੋਗ, ਜੰਗਲ ਵਿੱਚ ਪਸ਼ੂ ਦੇਖੋ ਕਿੰਨੇ ਫਿਰਦੇ ਆ। ਮਹਾਰਾਜ ਕਹਿੰਦੇ ਹਨ ਉਹਨਾਂ ਨੂੰ ਮੁਕਤੀ ਹੋ ਜਾਣਾ ਚਾਹੀਦਾ ਹੈ। ਤੁਹਾਡਾ ਸਵਾਲ ਸਾਧ ਸੰਗਤ ਜੀ, ਮਹਾਰਾਜ ਨੇ ਆਖਿਆ ਤੁਸੀਂ ਪੁੱਛਿਆ ਕਿ ਹਿਜੜੇ ਕੌਣ ਹੁੰਦੇ ਆ, ਸਭ ਕੁਝ ਤੁਹਾਨੂੰ ਪਤਾ ਲੱਗੇਗਾ। ਕਿਆ ਨਾਂਗੇ ਕਿਆ ਬਾਦੇ ਚਾਮ। ਗੁਰੂ ਮਹਾਰਾਜ ਕਹਿੰਦੇ ਕੁਝ ਲੋਕ ਹੁੰਦੇ ਆ ਬਿਲਕੁਲ ਨਗਨ ਅਵਸਥਾ ਵਿੱਚ ਰਹਿੰਦੇ ਆ, ਕਹਿੰਦੇ ਐਵੇਂ ਰੱਬ ਮਿਲ ਜਾਏਗਾ। ਨਹੀਂ, ਕਈ ਹੁੰਦੇ ਆ ਜਿਹੜੇ ਮਿਰਗਸ਼ਾਲਾ 'ਤੇ ਬਹਿ ਜਾਂਦੇ ਆ ਜਾਂ ਫਿਰ ਹਿਰਨ ਨੂੰ ਮਾਰ ਕੇ ਉਹਦੀ ਖੱਲ ਆਪਦੇ ਸਰੀਰ 'ਤੇ ਪਾ ਲੈਂਦੇ ਆ। ਐਵੇਂ ਕੀ ਹੋ ਜਾਏਗਾ? ਜਦੋਂ ਤੱਕ ਬੰਦੇ ਨੇ ਆਪਦੇ ਆਪ ਨੂੰ ਚੀਨਿਆ ਨਹੀਂ, ਆਪਦੇ ਆਪ ਨੂੰ ਸਮਝਿਆ ਨਹੀਂ, ਜਬ ਨਹੀਂ ਚੀਨ ਸਾਤਮਰਾਨ। ਤੇ ਕਈ ਲੋਕ ਹੁੰਦੇ ਆ ਜਿਵੇਂ ਸਿੱਖਣੀਆਂ, ਇਹਨਾਂ ਦੀਆਂ ਸਿੱਖਣੀਆਂ ਨੇ ਮਹਾਰਾਜ ਨੂੰ ਆਖਿਆ, ਮੂੰਡ ਮੁੰਡਾਏ ਜਿਉ ਸਿੱਧ ਪਾਈ, ਮੁਕਤੀ ਭੇਟ ਨਾ ਗਈਆ ਕਾਈ। ਜਿਹੜੇ ਸਿਰ ਮੂੰਹ ਬਣਾ ਲੈਂਦੇ ਆ, ਕਹਿੰਦੇ ਨੇ ਅਸੀਂ ਸਿਰ ਮੂੰਹ ਮਨਾ ਲਿਆ, ਸਾਨੂੰ ਮੁਕਤੀ ਮਿਲ ਜਾਏਗੀ। ਪਰ ਇਵੇਂ ਤਾਂ ਭਾਈ ਭੇਡਾਂ ਵੀ ਜੋ ਉਹਨਾਂ ਦੀ ਉਤਾਰੀ ਉੱਨ ਉਤਾਰੀ ਜਾਂਦੀ ਹੈ, ਉਹ ਵੀ ਬਿਲਕੁਲ ਵਾਲਾਂ ਤੋਂ ਰਹਿਤ ਹੋ ਜਾਂਦੀਆਂ ਹਨ। ਭੇਡਾਂ ਕਿਉਂ ਨਹੀਂ ਮਹਾਰਾਜ ਕਹਿੰਦੇ ਮੁਕਤ ਹੋ ਗਈਆਂ?
ਹੁਣ ਤੱਕ ਇਹ ਸਾਰੀਆਂ ਚੀਜ਼ਾਂ ਹੋਣੀਆਂ ਸੀ, ਪਰ ਭੇਡਾਂ ਨੂੰ ਮੁਕਤੀ ਮਿਲਣੀ ਚਾਹੀਦੀ ਸੀ। ਫਿਰ ਗੁਰੂ ਮਹਾਰਾਜ ਜੀ ਕਹਿਣ ਲੱਗੇ, ਭਾਈ ਇੱਥੇ ਤੁਸੀਂ ਆ ਕੇ ਪ੍ਰੇਮ ਦੀ ਭੇਟਾ ਰੱਖਦੇ ਹੋ ਗੁਰੂ ਅੱਗੇ, ਪਰ ਰਹਿਤ ਮਰਿਆਦਾ ਜਿਹੜੀ ਆ ਉਹਦੇ ਵਿੱਚ ਚੱਲਦੇ ਨਹੀਂ, ਫਿਰ ਗੁਰੂ ਤੁਹਾਡੇ 'ਤੇ ਕਿਵੇਂ ਪ੍ਰਸੰਨ ਹੋਵੇਗਾ? ਜੇ ਅਸੀਂ ਕਿਸੇ ਬਜ਼ੁਰਗ ਨੂੰ ਕੱਪੜੇ ਵਸਤਰ ਵੀ ਲੈ ਦਈਏ, ਖਾਣ ਪੀਣ ਨੂੰ ਵੀ ਵਸਤੂਆਂ ਦੇ ਦਈਏ, ਪਰ ਉਹਦਾ ਬਚਨ ਨਾ ਮੰਨੀਏ, ਉਹ ਬਜ਼ੁਰਗ ਦੀ ਅਸੀਸ ਸਾਨੂੰ ਕਦੇ ਮਿਲ ਸਕਦੀ ਹੈ? ਇਸ ਤਰ੍ਹਾਂ ਭਾਈ ਗੁਰੂ ਦੇ ਬਚਨ ਮੰਨਣਾ ਹੀ ਗੁਰੂ ਦੀ ਸੇਵਾ ਹੁੰਦੀ ਹੈ। ਮਹਾਰਾਜ ਨੇ ਜਦੋਂ ਇਸ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਆਖੀਆਂ, ਉਹ ਜਦੋਂ ਸਿੱਖਣੀਆਂ ਜਿਹੜੀਆਂ ਤੁਰਕਾਣੀ ਦੇ ਪਾਸ ਜਾਂਦੀਆਂ ਸੀਗੀਆਂ, ਰਹਿਤ ਮਰਿਆਦਾ ਉਹਨਾਂ ਦੀ ਉਲੰਘਣਾ ਕੀਤੀ ਸੀ, ਉਹਨਾਂ ਨੂੰ ਸਭ ਕੁਝ ਪਤਾ ਲੱਗ ਗਿਆ ਤਾਂ ਸਾਡੇ ਬਾਰੇ ਗੱਲਾਂ ਕਰਦੇ ਹੈ। ਹੁਣ ਕੁਝ ਉਹਦੇ ਵਿੱਚ ਇਹੋ ਜਿਹੀ ਵੀ ਲੋਕ ਬੈਠੇ ਹੋਏ ਸਨ ਜਿਨ੍ਹਾਂ ਦੇ ਨਜਾਇਜ਼ ਸੰਬੰਧ ਸੀ। ਮਹਾਰਾਜ ਨੇ ਆਖਿਆ, ਬਿੰਦ ਰਾਖ ਜੋ ਤਰੀਐ ਭਾਈ, ਉਸਰੈ ਕਿਉ ਨਾ ਪਰਮਗਤ ਪਾਈ। ਕਹਿ ਕਹਿ ਦਿੰਦੇ ਆ, ਅਸੀਂ ਜਤੀ ਹੋ ਗਏ ਹਾਂ, ਅਸੀਂ ਵਿਆਹ ਨਹੀਂ ਕਰਵਾਉਣਾ। ਜੇ ਸੱਤ ਨਾਲ ਬੰਦਾ ਪਾਰ ਉਤਾਰਾ ਬੰਦੇ ਦਾ ਹੋ ਜਾਂਦਾ ਹੋਵੇ ਤਾਂ ਖੁਸਰੇ ਨੂੰ ਮੁਕਤੀ ਕਿਉਂ ਨਹੀਂ ਮਿਲ ਜਾਂਦੀ? ਜਦੋਂ ਖੁਸਰੇ ਮਰਦੇ ਮਰਦੇ ਆ, ਇਹਨਾਂ ਨੂੰ ਆਖਦੇ ਹਨ ਕੁੱਟਿਆ ਜਾਂਦਾ ਹੈ, ਮਾਰਿਆ ਜਾਂਦਾ ਹੈ ਕਿ ਇਹ ਜੂਨ ਦੇ ਵਿੱਚ ਤੂੰ ਕਿਉਂ ਆਇਆ ਸੀ, ਮੁੜ ਕੇ ਜੂਨ ਦੇ ਵਿੱਚ ਨਾ ਆਵੀਂ। ਇਹਨਾਂ ਦੇ ਸਾਥੀ ਇਹਨਾਂ ਦਾ ਜਲੂਸ ਕੱਢਦੇ ਹੋਏ ਇਹਨਾਂ ਨੂੰ ਲੈ ਕੇ ਜਾਂਦੇ ਆ। ਇਹ ਸੰਸਾਰ ਦੀ ਇੱਕ ਰੀਤ ਸਾਧ ਸੰਗਤ ਜੀ, ਚੱਪਲਾਂ ਵੀ ਮਾਰਦੇ ਨੇ ਇਹਨਾਂ ਦੇ ਉੱਪਰ, ਅਰਥੀ ਦੇ ਉੱਪਰ, ਇਹ ਮੁੜ ਕੇ ਜੂਨੀ ਵਿੱਚ ਨਾ ਆਵੀਂ, ਕਿਉਂਕਿ ਸੰਸਾਰ ਦੇ ਵਿੱਚ ਤੈਨੂੰ ਉਹ ਇੱਜ਼ਤ ਨਹੀਂ ਮਿਲੀ ਜਿਹੜੀ ਕਿ ਮਿਲਣੀ ਚਾਹੀਦੀ ਸੀ। ਅਤੇ ਮਹਾਰਾਜ ਨੇ ਆਖਿਆ ਕਿ ਜਤੀ ਬਣਦੇ ਆ, ਕਹਿ ਦਿੰਦੇ ਆ ਅਸੀਂ ਬਾਲ ਜਤੀ ਹਾਂ। ਬਿੰਦ ਰਾਖ ਜੋ ਤਰੀਐ ਭਾਈ, ਖੁਸਰੈ ਕਿਉ ਨਾ ਪਰਮਗਤ ਪਾਈ। ਤਾਂ ਜਿਹੜੇ ਜਿਹੜੇ ਹੁੰਦੇ ਆ ਉਹਨਾਂ ਨੂੰ ਪਰਮਗਤੀ ਨਹੀਂ ਮਿਲਦੀ। ਸਿੱਖਾਂ ਨੇ ਕਿਹਾ, ਮਹਾਰਾਜ ਜਿਹੜੇ ਫਿਰ ਇਹ ਬਣਦੇ ਕਿਹੜੇ ਲੋਕ ਨੇ? ਗੁਰੂ ਸਾਹਿਬ ਜੀ ਕਹਿਣ ਲੱਗੇ, ਜਿਹੜੇ ਵੀ ਮੀਆਂ ਬੀਵੀ ਪਤੀ ਪਤਨੀ ਹੁੰਦੇ ਆ, ਆਪਸ ਦੇ ਵਿੱਚ ਸਲਾਹ ਨਾਲ ਨਹੀਂ ਚੱਲਦੇ। ਦੇਖੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਲਾਵਾਂ ਲੈ ਲੈਣੀਆਂ, ਗੁਰੂ ਰਾਮਦਾਸ ਜੀ ਦੀ ਬਖਸ਼ਿਸ਼, ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਉਚਾਰਨ ਕੀਤੀਆਂ ਚਾਰ ਲਾਵਾਂ ਨੇ। ਪਹਿਲੀ ਲਾਵ, ਦੂਜੀ ਲਾਵ, ਤੀਜੀ ਲਾਵ, ਚੌਥੀ ਲਾਵ। ਗੁਰਬਾਣੀ ਦੀ ਲੱਗ ਲੱਗ ਜਾਵੇ, ਫਿਰ ਆਪਸ ਵਿੱਚ ਸਲਾਹ ਨਾਲ ਨਹੀਂ ਚੱਲਦੇ।
ਸਲਾਹ ਨਾਲ ਨਹੀਂ ਚੱਲਦੇ, ਪਰ ਨਾਰੀ, ਪਰ ਪੁਰਸ਼, ਪਰ ਇਸਤਰੀ, ਪਰ ਮਰਦ, ਇਹਦੀ ਉਹਨਾਂ ਦੇ ਅੰਦਰ ਜਿਹੜੀ ਭੁੱਖ ਰਹਿੰਦੀ ਆ, ਨਜਾਇਜ਼ ਰਸਤੇ ਜਿਹੜੇ ਉਹ ਸਾਰ ਲੈਂਦੇ ਆ, ਪਰ ਇਸਤਰੀ ਜਾਂ ਪਰ ਪੁਰਖ ਦਾ ਸੰਗ ਕਰਦੇ ਆ, ਉਹ ਮਰਦੇ ਖੁਸਰੇ ਦੀ ਜੂਨ ਵਿੱਚ ਪੈਂਦੇ ਆ। ਉਹ ਜੋ ਮਰਦ ਹਨ ਖੁਸਰੇ ਦੀ ਜੂਨ ਪੈਂਦੇ ਹਨ। ਕਾਮ ਭੋਗ ਦੀ ਇੱਛਾ ਤਰਾਸ ਨਾਲ ਸਦਾ ਹੀ ਸੜਦੇ ਰਹਿੰਦੇ ਆ। ਮਹਾਰਾਜ ਕਹਿੰਦੇ ਹਨ, ਭਾਈ ਇਹ ਜੋ ਹੈ ਟੇਢੀ ਜੂਨ ਹੈ, ਖੁਸਰੇ ਦੀ ਜੂਨ ਕੋਈ ਸਿੱਧੀ ਜੂਨ ਨਹੀਂ ਹੈ, ਇਹ ਜੂਨ ਦੇ ਵਿੱਚ ਕੋਈ ਸਤਿਕਾਰ ਨਹੀਂ ਹੈ। ਮਹਾਰਾਜ ਨੇ ਆਖਿਆ, ਜਿਸ ਗੁਰਬਾਣੀ ਦੀਆਂ ਲਾਵਾਂ ਲਈਆਂ ਹੋਣ, ਆਪਣੀ ਪਤਨੀ ਅਤੇ ਪਤੀ ਮੰਨਿਆ ਹੋਵੇ, ਗੁਰੂ ਸ਼ਬਦ ਗੁਰੂ ਦੇ ਸਾਹਮਣੇ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੇ ਸਾਹਮਣੇ, ਮਹਾਰਾਜ ਕਹਿਣ ਲੱਗੇ, ਭਾਈ ਫਿਰ ਬੰਦਾ ਉਹਦੇ ਨਾਲ ਧੋਖਾ ਕਰੇ, ਇਹੋ ਜਿਹੇ ਬੰਦੇ ਨੂੰ ਖੁਸਰੇ ਦੀ ਜੂਨ ਮਿਲਦੀ ਹੈ। ਇਹਨੂੰ ਹਿਜੜੇ ਕਹਿੰਦੇ ਆ। ਕਈ ਵਾਰ ਤਾਂ ਕੁਝ ਲੋਕ ਜਿਹੜੇ ਬੱਸਾਂ ਵਿੱਚ ਜਦੋਂ ਮੰਗਣ ਆਉਂਦੇ, ਇਹਨਾਂ ਵੱਲ ਵੇਖ ਕੇ ਨਹੀਂ, ਸਤਿਕਾਰ ਦੀ ਗੱਲ ਤਾਂ ਦੂਰ ਦੀ ਰਹੀ, ਇਹਨਾਂ ਵੱਲ ਦੇਖਣਾ ਵੀ ਪਸੰਦ ਨਹੀਂ ਕਰਦੇ। ਹੁਣ ਕਈਆਂ ਨੂੰ ਮੰਨਦੇ ਨੇ, ਆਪਣੇ ਗੁਰੂ ਕਹਿ ਦਿੰਦੇ ਆ, ਅਸੀਸ ਦੇਣਗੇ, ਸਾਡੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇਗਾ ਇਹਨਾਂ ਦੇ ਕਹਿਣ 'ਤੇ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਇਹਨਾਂ ਨੂੰ ਗਤੀ ਨਹੀਂ ਮਿਲਦੀ, ਇਹਨਾਂ ਨੂੰ ਤਾਂ ਆਪ ਮੁਕਤੀ ਨਹੀਂ ਮਿਲਦੀ, ਇਹ ਦੂਜਿਆਂ ਨੂੰ ਕਿੱਥੇ ਗਤੀ ਦੇ ਸਕਣਗੇ। ਸਾਧ ਸੰਗਤ ਜੀ, ਇਹ ਬੰਦੇ ਦੀ ਸੋਚ ਹੋ ਸਕਦੀ ਆ, ਪਰ ਮਹਾਰਾਜ ਨੇ ਜੋ ਮਰਿਆਦਾ ਭਗਤਾਂ ਨੇ ਜੋ ਕਹਿ ਦਿੱਤਾ, ਕਹੋ ਕਬੀਰ ਸੁਣ ਨਰ ਭਾਈ, RAM ਨਾਮ ਬਿਨ ਕਿਨ ਗਤ ਪਾਈ। ਜੇ ਖੁਸਰੇ ਨੂੰ ਆਪ ਦਾ ਗੁਰੂ ਮੰਨੋਗੇ, ਹਿਜੜਿਆਂ ਨੂੰ ਆਪ ਦਾ ਗੁਰੂ ਮੰਨੋਗੇ, ਤਾਂ ਚੇਲਾ ਵੀ ਉਹਦਾ ਉਹੋ ਜਿਹਾ ਹੋਵੇਗਾ। RAM ਦੇ ਨਾਮ ਤੋਂ ਬਿਨਾਂ ਕਿਸੇ ਨੂੰ ਮੁਕਤੀ ਨਹੀਂ ਮਿਲਦੀ, ਚਾਹੇ ਨੰਗੇ ਰਹਿ ਕੇ ਜੰਗਲ ਵਿੱਚ, ਚਾਹੇ ਸਿਰ ਮੁਨਾ ਕੇ ਫਕੀਰ ਬਣ ਜਾਣਾ, ਬਾਲ ਜਤੀ ਬਣੇ ਰਹਿਣਾ, ਕੇਵਲ ਪਰਮਾਤਮਾ ਦਾ ਨਾਮ ਹੀ ਜਿਹੜੇ ਨਾਲ ਬੰਦੇ ਦਾ ਪਾਰ ਉਤਾਰਾ ਹੋ ਸਕਦਾ ਹੈ। ਗੁਰੂ ਸਾਹਿਬ ਜੀ ਨੇ ਆਖਿਆ, ਨਜਾਇਜ਼ ਰਸਤੇ ਵਿੱਚ ਬਹੁਤ ਡਰ ਰਹਿੰਦਾ ਹੈ, ਬਹੁਤ ਬੰਦੇ ਦੇ ਅੰਦਰ ਵਿੱਚ ਇੱਕ ਭੈ ਬਣਿਆ ਰਹਿੰਦਾ ਹੈ। ਕੋਈ ਉਹ ਰਿਸ਼ਤੇ ਜਿਹੜੇ ਅਗਾਂਹ ਵਧਾਊ ਹੋ ਸਕਦੇ ਹਨ, ਉਹਨਾਂ ਵਿੱਚ ਅਸਲ ਰਿਸ਼ਤਿਆਂ ਵਿੱਚ ਵਾਲੀ ਕੀਮਤ ਨਹੀਂ ਹੋ ਸਕਦੀ। ਜਿਹੜੇ ਵੀ ਧੋਖਾ ਕਰਦੇ ਆ, ਕੋਈ ਮਰਦ ਆਪਦੀ ਘਰਵਾਲੀ ਨਾਲ ਕਰੇ, ਪਤਨੀ ਕਰੇ, ਕੋਈ ਪਤਨੀ ਪਤੀ ਨਾਲ ਧੋਖਾ ਕਰੇ, ਬਹੁਤ ਮਾੜੀ ਗੱਲ, ਐਵੇਂ ਲੋਕ ਜੂਨ ਦੇ ਵਿੱਚ ਪੈਂਦੇ ਆ। ਫਿਰ ਇੱਕ ਸਿੱਖ ਨੇ ਆਖਿਆ, ਮਹਾਰਾਜ ਸੱਚੇ ਪਾਤਸ਼ਾਹ, ਇੱਕ ਹੋਰ ਸ਼ੰਕਾ ਹੈ, ਜਿਹੜੇ ਨਗਰ ਵਿੱਚ ਅਸੀਂ ਵਸਦੇ ਹਾਂ ਮਹਾਰਾਜ, ਇੱਥੇ ਅਵਾਰਾ ਕੁੱਤੇ ਬਹੁਤ ਜ਼ਿਆਦਾ ਨੇ, ਕੁੱਤੇ ਕੁੱਤੀਆਂ ਬਹੁਤ ਜ਼ਿਆਦਾ ਨੇ। ਮਹਾਰਾਜ, ਇਹ ਜੂਨੀ ਦਾ ਕੋਈ ਕਾਰਨ ਹੋਵੇਗਾ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਅਸੀਂ ਤੁਹਾਨੂੰ ਆਖਿਆ ਹੈ ਖਾਲਸਾ ਜੀ, ਕੋਈ ਵੀ ਬੰਦੇ ਨੂੰ ਜੇ ਜੂਨ ਮਿਲਦੀ ਹੈ ਉਹਦਾ ਕੋਈ ਕਾਰਨ ਹੁੰਦਾ ਹੈ। ਬਿਨਾਂ ਕਾਰਨ ਤੋਂ ਕਦੇ ਨਾ ਬੰਦਾ ਰੋਂਦਾ, ਬਿਨਾਂ ਕਾਰਨ ਤੋਂ ਨਾ ਬੰਦਾ ਹੱਸਦਾ ਹੈ। ਹਰ ਚੀਜ਼ ਦੇ ਪਿੱਛੇ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ। ਅਤੇ ਫਿਰ ਗੁਰੂ ਮਹਾਰਾਜ ਨੇ ਬਚਨ ਕੀਤਾ, ਜਿਹੜੇ ਵੀ ਆਪ ਦੇ ਆਪਦੇ ਧਰਮ ਨੂੰ ਦੇਖੋ, ਸਾਰਿਆਂ ਨੂੰ ਆਪ ਦੇ ਧਰਮ ਪਿਆਰੇ ਹੁੰਦੇ ਨੇ। ਹਿੰਦੂਆਂ ਨੂੰ ਸਨਾਤਨੀ ਆਪਣਾ ਧਰਮ ਪਿਆਰਾ, ਸਾਧ ਸੰਗਤ ਜੀ, ਈਸਾਈਆਂ ਨੂੰ ਆਪਣਾ ਧਰਮ ਪਿਆਰਾ। ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਜਿਹੜੇ ਵੀ ਜੇ ਧਰਮਾਂ ਦਾ ਸਤਿਕਾਰ ਨਹੀਂ ਕਰਦੇ ਜਾਂ ਆਪਣੇ ਧਰਮ ਦੇ ਵਿੱਚ ਪਰਪੱਕਤਾ ਨਹੀਂ ਰੱਖਦੇ, ਆਪਣੇ ਧਰਮ ਜਿਹੜੇ ਆ ਉਹਨਾਂ ਨੂੰ ਛੱਡ ਦਿੰਦੇ ਆ, ਸਾਧ ਸੰਗਤ ਜੀ, ਉਹਨਾਂ ਨੂੰ ਇਹੋ ਜਿਹੀ ਟੇਢੀ ਜੂਨ ਮਿਲਦੀ ਹੈ। ਇਹ ਵੀ ਇੱਕ ਪਾਪ, ਆਪਣੇ ਗੁਰਾਂ ਦਾ ਦਰ ਛੱਡ ਕੇ ਹੋਰਾਂ ਪਾਸੇ ਚਲੇ ਜਾਣਾ। ਮਹਾਰਾਜ ਕਹਿੰਦੇ ਆ, ਕੋਈ ਨਾ ਧਰਮ ਉਹਦਾ ਸਤਿਕਾਰ ਕਰੋ। ਇਹ 52 ਬਚਨਾਂ ਵਿੱਚੋਂ ਵੀ ਸਾਧ ਸੰਗਤ ਜੀ ਮਹਾਰਾਜ ਦੇ ਸਾਨੂੰ ਦੂਜੇ ਧਰਮਾਂ ਸਤਿਕਾਰ ਕਰਨਾ ਚਾਹੀਦਾ ਹੈ, ਪਰ ਪਰਪੱਕਤਾ ਆਪਣੇ ਧਰਮ ਵਿੱਚ ਰੱਖਣੀ ਚਾਹੀਦੀ ਹੈ। ਇੱਕ ਤਾਂ ਮਹਾਰਾਜ ਨੇ ਹਜ਼ੂਰ ਸਾਹਿਬ ਦੇ ਵਿੱਚ 52 ਬਚਨ ਆਖੇ ਸੀਗੇ, ਇੱਕ ਤਾਂ ਉਹ ਗਏ, ਇੱਕ ਇੱਥੇ ਜਦੋਂ ਸੰਗਤ ਸਵਾਲ ਪੁੱਛਦੀ ਆ ਮਹਾਰਾਜ ਨੂੰ, ਇਹ 100 ਸਾਖੀ ਦੇ ਵਿੱਚ ਕਥਾ ਹੁੰਦੀ ਹੈ, ਗੁਰੂ ਸਾਹਿਬ ਜੀ ਕਾਂ ਤੇ ਕੁੱਤੇ ਦੀ ਜੂਨ ਇਹ ਕਿਵੇਂ ਮਿਲਦੀ ਹੈ, ਇਸ ਬਾਰੇ ਵੀ ਸਿੱਖ ਪੁੱਛਦੇ ਹਨ। ਮਹਾਰਾਜ ਕਹਿੰਦੇ, ਕਾਂ ਦੀ ਜੂਨ ਕੀ ਹੈ, ਉਹ ਕੀ ਕਰਦਾ ਹੈ, ਉਹਦਾ ਕੋਈ ਜੀਵਨ ਸੋਹਣਾ ਥੋੜ੍ਹੀ ਹੁੰਦਾ ਹੈ, ਬੋਲੀ ਵੀ ਉਹਦੀ ਰੁੱਖੀ ਹੁੰਦੀ ਹੈ, ਕਰਮ ਵੀ ਉਹਦੇ ਮੈਲੇ ਹੁੰਦੇ ਹਨ। ਇਸ ਕਰਕੇ ਕਾਂ ਦੀ ਜੂਨ ਜਾਂ ਕੁੱਤੇ ਦੀ ਜੂਨ ਇਸੇ ਪਾਪ ਕਰਕੇ ਬੰਦੇ ਨੂੰ ਮਿਲਦੀ ਹੈ। ਆਪਣੇ ਧਰਮ ਨੂੰ, ਆਪ ਦੇ ਗੁਰੂ ਨੂੰ ਛੱਡ ਦੇਣਾ। ਅਤੇ ਤੁਸੀਂ ਦੇਖਿਆ ਹੋਣਾ ਕਾਂ ਅਤੇ ਕੁੱਤੇ ਵਿੱਚ ਇੱਕ ਗੱਲ ਸਾਂਝੀ ਹੁੰਦੀ ਹੈ ਸਾਧ ਸੰਗਤ ਜੀ, ਉਹ ਇਹਦਾ ਦੂਜਿਆਂ ਦੇ ਭੋਜਨ 'ਤੇ ਬੜੀ ਛੇਤੀ ਨਿਗਾਹ ਰੱਖਦੇ ਹਨ, ਕਦੇ ਵੀ ਆਪਣਾ ਭੋਜਨ ਦੂਜੇ ਨੂੰ ਨਹੀਂ ਦਿੰਦੇ। ਕੋਈ ਕੁੱਤਾ ਹੋਵੇਗਾ, ਉਹਨੂੰ ਰੋਟੀ ਪਾ ਦੇਵੋ, ਦੂਜਾ ਕੁੱਤਾ ਖਾਣ ਆਵੇਗਾ, ਉਹਨਾਂ ਦੀ ਆਪਸ ਵਿੱਚ ਲੜਾਈ ਹੋ ਜਾਏਗੀ। ਬਿਲਕੁਲ ਇੱਦਾਂ ਦਾ ਸੁਭਾਅ ਇਹਨਾਂ ਦਾ ਹੁੰਦਾ। ਦੇਖੋ, ਕੋਈ ਵੀ ਜੂਨਾਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜਾਨਵਰ ਬਹੁਤ ਵਫਾਦਾਰ ਹੁੰਦੇ ਆ, ਪਰ ਇਨਸਾਨ ਜੂਨੀ ਤਾਂ ਇਨਸਾਨ ਜੂਨੀ ਹੀ ਹੈ। ਕੁਝ ਲੋਕ ਹੈਗੇ ਜਿਨ੍ਹਾਂ ਦਾ ਜਨਮ ਤਾਂ ਮਨੁੱਖਤਾ, ਕਰਤੂਤਾਂ ਉਹਨਾਂ ਦੀਆਂ ਪਸ਼ੂਆਂ ਕਾਂ ਕੁੱਤੇ ਵਾਲੀਆਂ ਨੇ, ਸੂਰ ਵਾਲੀਆਂ ਨੇ, ਇਹ ਗੱਲ ਵੱਖਰੀ ਹੈ, ਪਰ ਸਰਦਾਰ ਜੂਨੀ ਤਾਂ ਮਨੁੱਖਾ ਹੀ ਮਹਾਰਾਜ ਕਹਿੰਦੇ, ਭਾਈ, ਇਸ ਕਰਕੇ ਮਨੁੱਖਾ ਜੂਨ ਮਿਲੀ ਹੈ, ਕਰਮਾਂ ਨਾਲ ਮਿਲਦੀ ਹੈ, ਕਿਸਮਤ ਨਾਲ ਮਿਲਦੀ ਹੈ। ਪਤਾ ਨਹੀਂ ਕਿ ਕੁਝ ਹੋ ਕੇ ਬੰਦਾ ਕਿੱਧਰੋਂ ਕਿੱਧਰੋਂ ਕਿਵੇਂ ਕਿਵੇਂ ਮਸਾਂ ਇੱਥੇ ਪਹੁੰਚਿਆ ਹੈ। ਕਈ ਜਨਮ ਭਏ ਕੀਟ ਪਤੰਗਾ। ਮਹਾਰਾਜ ਕਹਿਣ ਲੱਗੇ, ਭਾਈ, ਕਈ ਜਨਮਾਂ ਵਿੱਚ ਬੰਦਾ ਕੀੜੇ ਪਤੰਗੇ ਬਣਦਾ। ਕਿਉਂ ਬਣਦਾ? ਕਰਮੀ ਇਹੋ ਜਿਹੇ ਕਰਦਾ ਹੈ। ਕਈ ਜਨਮ ਗੱਜ ਮੀਨ ਕੁਰੰਗਾ। ਕਈ ਜਨਮਾਂ ਵਿੱਚ ਹਾਥੀ, ਮੱਛੀ, ਹਿਰਨ ਬਣਦਾ ਹੈ। ਕਈ ਜਨਮਾਂ ਵਿੱਚ ਸੱਪ ਬਣਦਾ ਹੈ। ਕਹਿਣ ਲੱਗੇ, ਮਹਾਰਾਜ, ਸੱਪ ਕਿਉਂ ਬਣਦਾ ਹੈ? ਸੱਪ ਨੂੰ ਦੇਖ ਕੇ ਭੈ ਜਿਹਾ ਆਉਂਦਾ, ਜ਼ਹਿਰ ਬੜੀ ਹੁੰਦੀ ਹੈ। ਕਈ ਲੋਕ ਦੇਖਦਿਆਂ ਸਾਰ ਹੀ ਮਰ ਜਾਂਦੇ ਹੈ, ਸਾਡਾ ਕਿਤੇ ਨੁਕਸਾਨ ਨਾ ਕਰ ਦੇਵੇ। ਪਰ ਮਹਾਰਾਜ, ਇਹ ਬਣਦਾ ਕੌਣ ਹੈ? ਇਹ ਜੂਨ ਕਿਸ ਤਰ੍ਹਾਂ ਮਿਲਦੀ ਹੈ? ਗੁਰੂ ਸਾਹਿਬ ਜੀ ਕਹਿਣ ਲੱਗੇ, ਜਿਹੜੇ ਲੋਕ ਮਾਇਆ ਨਾਲ ਬਹੁਤ ਪਿਆਰ ਕਰਦੇ ਨੇ, ਪੈਸੇ ਨਾਲ ਇੰਨਾ ਪਿਆਰ ਕਰਦੇ ਨੇ, ਜਦੋਂ ਮਰ ਜਾਂਦੇ ਸਾਧ ਸੰਗਤ ਜੀ, ਉਹਨਾਂ ਨੂੰ ਇਹ ਜੋ ਸੱਪ ਦੀ ਜੂਨ ਹੈ ਮਿਲਦੀ ਹੈ। ਜਿਹੜੇ ਗੁਰੂ ਨਾਲ ਪਿਆਰ ਨਹੀਂ ਕਰਦੇ, ਬਾਣੀ ਨਾਲ ਪਿਆਰ ਨਹੀਂ ਕਰਦੇ, ਘਰ ਨਾਲ ਹੀ ਪਿਆਰ ਕਰੀ ਜਾਂਦੇ ਹਨ, ਉਹ ਪ੍ਰੇਤ ਦੀ ਜੂਨ ਪੈ ਜਾਂਦੇ ਹਨ, ਮਰ ਕੇ ਇੱਥੇ ਹੀ ਰਹਿੰਦੇ ਹਨ, ਗਤੀ ਨਹੀਂ ਹੁੰਦੀ।